ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰੋ ਜੀ। ਫਿਰ ਆਪਾਂ ਅੱਜ ਦਾ ਵਿਸ਼ਾ ਸ਼ੁਰੂ ਕਰਦੇ ਹਾਂ ਜੀ। ਕਰੋ ਦਰਸ਼ਨ ਦੀਦਾਰ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਦੇ। ਤੇ ਅੱਜ ਆਪਾਂ ਗੱਲ ਕਰਨ ਲੱਗੇ ਹਾਂ ਉਸ ਮਹਾਂਪੁਰਸ਼ ਬਾਬਾ ਹਰਦੋ ਸਹਾਰੀ ਮੱਲ, ਬਾਬਾ ਸਹਾਰੀ ਮੱਲ, ਜਿਨ੍ਹਾਂ ਨੂੰ ਹਰਦੋ ਸਹਾਰੀ ਮੱਲ ਵੀ ਕਹਿੰਦੇ ਆ, ਬਾਬਾ ਸਹਾਰੀ ਮੱਲ ਵੀ ਕਹਿੰਦੇ ਆ, ਤੇ ਜਿਨ੍ਹਾਂ ਦੇ ਘਰੇ ਗੁਰੂ ਅਰਜਨ ਦੇਵ ਜੀ ਨੇ ਸ਼ਬਦ ਹਜ਼ਾਰੇ ਦੀ ਗੁਰਬਾਣੀ ਰਚੀ ਸੀ, ਜੋ ਕਿ ਚਿੱਠੀਆਂ ਦੇ ਰੂਪ ਵਿੱਚ ਸੀ, ਜੋ ਕਿ ਧੰਨ ਧੰਨ ਗੁਰੂ ਰਾਮਦਾਸ ਜੀ ਨੂੰ ਭੇਜੀਆਂ ਗਈਆਂ ਸੀ। ਗੁਰੂ ਅਮਰਦਾਸ ਜੀ ਦੇ ਸਿੱਖ ਤੇ ਗੁਰੂ ਰਾਮਦਾਸ ਜੀ ਦੇ ਗੁਰੂ ਭਾਈ ਬਾਬਾ ਸਹਾਰੀ ਮੱਲ ਜੀ ਦੇ ਪੁੱਤਰ ਦਾ ਵਿਆਹ ਹੁੰਦਾ ਹੈ। ਜਦੋਂ ਬੁਲਾਵਾ ਆਉਂਦਾ ਹੈ ਤਾਂ ਗੁਰੂ ਰਾਮਦਾਸ ਜੀ ਸਭ ਤੋਂ ਪਹਿਲਾਂ ਆਪਣੇ ਵੱਡੇ ਪੁੱਤਰ ਪ੍ਰਿਥੀ ਚੰਦ ਨੂੰ ਕਹਿੰਦੇ ਵੀ ਤੁਹਾਡੇ ਤਾਏ ਦੇ ਪੁੱਤ ਦਾ ਵਿਆਹ ਹੈ ਤੇ ਤੁਸੀਂ ਉਹ ਵਿਆਹ ਭੁਗਤਾ ਕੇ ਆਉਣਾ ਹੈ। ਪ੍ਰਿਥੀ ਚੰਦ ਨੂੰ ਹੁੰਦਾ ਜੇ ਮੈਂ ਵਿਆਹ ਤੇ ਚਲਾ ਗਿਆ ਤਾਂ ਗੁਰੂ ਰਾਮਦਾਸ ਜੀ ਗੱਦੀ ਗੁਰੂ ਅਰਜਨ ਦੇਵ ਜੀ ਨੂੰ ਦੇ ਦੇਣਗੇ। ਇਸ ਕਰਕੇ ਕਹਿੰਦੇ, ਪਿਤਾ ਜੀ, ਇੱਥੇ ਕੰਮਕਾਜ ਬਹੁਤ ਨੇ ਤੇ ਮੇਰਾ ਟਾਈਮ ਨਹੀਂ ਲੱਗਣਾ, ਤੁਸੀਂ ਮਹਾਂਦੇਵ ਜੀ ਨੂੰ ਭੇਜ ਦਿਓ। ਤੇ ਮਹਾਂਦੇਵ ਜੋ ਗੁਰੂ ਰਾਮਦਾਸ ਜੀ ਦੇ ਵਿਚਾਲੜੇ ਪੁੱਤਰ ਹੁੰਦੇ ਆ, ਉਹ ਦੁਨੀਆਦਾਰੀ ਤੋਂ ਨਿਰਲੇਪ ਹੁੰਦੇ, ਜਿਸ ਤਰ੍ਹਾਂ ਕਿ ਬਾਬਾ ਸ਼੍ਰੀ ਚੰਦ ਜੀ ਗੁਰੂ ਨਾਨਕ ਦੇਵ ਜੀ ਦੇ ਪੁੱਤਰ ਹੋਏ ਨੇ। ਤੇ ਜਦੋਂ ਉਹਨਾਂ ਨੂੰ ਕਿਹਾ ਜਾਂਦਾ, ਉਹ ਕਹਿੰਦੇ, ਪਿਤਾ ਜੀ, ਮੈਂ ਦੁਨੀਆਦਾਰੀ ਤੋਂ ਕੀ ਲੈਣਾ, ਅਸੀਂ ਤਾਂ ਨਿਰਲੇਪ ਹਾਂ। ਤੇ ਫਿਰ ਗੁਰੂ ਅਰਜਨ ਦੇਵ ਜੀ ਨੂੰ ਕਿਹਾ ਜਾਂਦਾ ਹੈ, ਗੁਰੂ ਰਾਮਦਾਸ ਜੀ ਕਹਿੰਦੇ, ਤੁਹਾਡੇ ਤਾਏ ਦੇ ਪੁੱਤ ਦਾ ਵਿਆਹ ਹੈ ਤੇ ਤੁਸੀਂ ਵਿਆਹ ਭੁਗਤਾ ਕੇ ਆਉਣਾ ਹੈ। ਤੇ ਗੁਰੂ ਅਰਜਨ ਦੇਵ ਜੀ ਸੱਚ ਸੱਤ ਵਚਨ ਕਹਿ ਕੇ ਹੁਕਮ ਪ੍ਰਵਾਨ ਕਰਦੇ ਆ। ਤੇ ਗੁਰੂ ਰਾਮਦਾਸ ਜੀ ਇਹ ਹੁਕਮ ਵੀ ਕਰਦੇ ਵੀ ਜਿੰਨਾ ਚਿਰ ਅਸੀਂ ਕਹੀਏ ਵੀ ਤੁਹਾਨੂੰ ਸੱਦੀਏ ਨਾ, ਜਿੰਨਾ ਚਿਰ ਅਸੀਂ ਨਾ ਕਹੀਏ, ਓਨਾ ਚਿਰ ਤੁਸੀਂ ਵਾਪਸ ਨਹੀਂ ਆਉਣਾ, ਓਨਾ ਚਿਰ ਤੁਸੀਂ ਉੱਥੇ ਬਾਬਾ ਸਹਾਰੀ ਮੱਲ ਜੀ ਦੇ ਘਰੇ ਹੀ ਰਹਿਣਾ ਹੈ। ਤੇ ਲਗਭਗ 9-10 ਮਹੀਨੇ ਗੁਰੂ ਅਰਜਨ ਦੇਵ ਜੀ ਬਾਬਾ ਸਹਾਰੀ ਮੱਲ ਘਰੇ ਰਹਿੰਦੇ ਆ। ਜਦੋਂ ਪਿਤਾ ਨੂੰ, ਪਰਮਾਤਮਾ ਨੂੰ, ਗੁਰੂ ਨੂੰ ਮਿਲਣ ਦੀ ਤੜਫ ਜਾਗਦੀ ਏ, ਤਾਂ ਉੱਥੇ ਫਿਰ ਗੁਰੂ ਅਰਜਨ ਦੇਵ ਜੀ ਗੁਰੂ ਰਾਮਦਾਸ ਜੀ ਨੂੰ ਚਿੱਠੀਆਂ ਭੇਜਦੇ ਆ ਸ਼ਬਦ ਹਜ਼ਾਰੇ ਦੇ ਰੂਪ ਵਿੱਚ ਲਿਖ ਕੇ। ਹੁਣ ਤੁਹਾਨੂੰ ਉਹ ਗੁਰਬਾਣੀ ਵਿਖਾਉਣੇ ਆ ਜੀ, ਦਰਸ਼ਨ ਕਰਿਓ ਉਹਨਾਂ ਦੇ ਵੀ। ਆ ਰਹਾਉ ਤੱਕ ਪਹਿਲੀ ਚਿੱਠੀ ਲਿਖੀ ਜਾਂਦੀ ਜੀ, ਮਾਝ ਮਹੱਲਾ ਪੰਜਵਾਂ, ਘਰ ਚੌਪਦੇ ਘਰ ਪਹਿਲਾ। ਮੇਰਾ ਮਨ ਲੋਚੇ ਗੁਰ ਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕ ਕੀ ਨਿਆਈ, ਤ੍ਰਿਖਾ ਨ ਉਤਰੇ ਸ਼ਾਂਤ ਨਹੀਂ ਆਵੇ, ਬਿਨ ਦਰਸ਼ਨ ਸੰਤ ਪਿਆਰੇ ਜੀਉ। ਹਉ ਘੋਲੀ ਜੀਉ ਘੋਲ ਘੁਮਾਈ, ਗੁਰ ਦਰਸ਼ਨ ਸੰਤ ਪਿਆਰੇ ਜੀਉ। ਇਹ ਜਦੋਂ ਚਿੱਠੀ ਗੁਰੂ ਅਰਜਨ ਦੇਵ ਜੀ ਲਿਖ ਕੇ ਗੁਰੂ ਰਾਮਦਾਸ ਜੀ ਨੂੰ ਭੇਜਦੇ ਆ ਤੇ ਬਾਬਾ ਪ੍ਰਿਥੀ ਚੰਦ ਉਹ ਚਿੱਠੀ ਗੁਰੂ ਰਾਮਦਾਸ ਜੀ ਤੱਕ ਪਹੁੰਚਣ ਨਹੀਂ ਦਿੰਦੇ ਤੇ ਆਪਦੇ ਕੋਲ ਰੱਖ ਲੈਂਦੇ ਆ। ਜਦੋਂ ਕੋਈ ਚਿੱਠੀ ਦਾ ਜਵਾਬ ਨਹੀਂ ਆਉਂਦਾ ਤਾਂ ਗੁਰੂ ਅਰਜਨ ਦੇਵ ਜੀ ਦੁਬਾਰਾ ਫਿਰ ਇੱਕ ਚਿੱਠੀ ਲਿਖਦੇ ਆ, ਭਾਗ 2 ਪਾ ਕੇ।
ਤੇਰਾ ਮੁਖ ਸੁਹਾਵਾਂ ਜੀਉ, ਸਹਿਜ ਧੁਨ ਬਾਣੀ, ਚਿਰ ਹੋਆ ਦੇਖੇ ਸਾਰੰਗ ਪਾਣੀ। ਧੰਨ ਸੋ ਦੇਸ ਜਹਾਂ ਤੂੰ ਵਸਿਆ, ਮੇਰੇ ਸੱਜਣ ਮੀਤ ਮੁਰਾਰੇ ਜੀਓ। ਹਉ ਘੋਲੀ ਘੋਲ ਘੁਮਾਈ, ਗੁਰ ਸੱਜਣ ਮੀਤ ਮੁਰਾਰੇ ਜੀਓ, ਇੱਥੋਂ ਤੱਕ। ਪਰ ਇਹ ਵੀ ਚਿੱਠੀ ਬਾਬਾ ਪ੍ਰਿਥੀ ਚੰਦ ਜੀ, ਜੋ ਸਿੱਖ ਚਿੱਠੀ ਲੈ ਕੇ ਆਉਂਦਾ, ਉਹਦੇ ਤੋਂ ਫੜ ਕੇ ਆਪਦੇ ਕੋਲ ਹੀ ਰੱਖ ਲੈਂਦੇ ਆ। ਫਿਰ ਜਦੋਂ ਚਿੱਠੀ ਦਾ ਜਵਾਬ ਨਹੀਂ ਆਉਂਦਾ, ਗੁਰੂ ਅਰਜਨ ਦੇਵ ਜੀ ਤੀਜੀ ਚਿੱਠੀ ਲਿਖਦੇ ਆ ਤੇ ਸਿੱਖ ਨੂੰ ਇਹ ਕਹਿ ਕੇ ਭੇਜਦੇ ਵੀ ਇਹ ਗੁਰੂ ਜੀ ਨੂੰ ਹੀ ਦੇਣੀ ਹੈ, ਪਿਤਾ ਜੀ ਨੂੰ ਹੀ ਦੇਣੀ, ਹੋਰ ਕਿਸੇ ਨੂੰ ਨਹੀਂ ਦੇਣੀ। ਇਹ ਤੀਜੀ ਚਿੱਠੀ ਸੀ। ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਐ ਪ੍ਰਿਐ ਤੁਧ ਭਗਵੰਤਾ। ਮੋਹਿ ਰੈਣ ਨਾ ਵਿਹਾਵੇ, ਨੀਂਦ ਨਾ ਆਵੇ, ਬਿਨ ਦੇਖੇ ਗੁਰ ਦਰਬਾਰੇ ਜੀਉ। ਹਉ ਘੋਲੀ ਜੀਉ ਘੋਲ ਘੁਮਾਈ, ਜੀ ਸੱਚੇ ਗੁਰ ਦਰਬਾਰੇ ਜੀਉ। ਰਹਾਉ। ਫਿਰ ਇਹ ਤੀਜੀ ਚਿੱਠੀ ਜਦੋਂ ਗੁਰੂ ਰਾਮਦਾਸ ਜੀ ਨੂੰ ਮਿਲਦੀ ਹੈ ਤਾਂ ਉਹ ਬਾਬਾ ਗੁਰੂ ਅਰਜਨ ਦੇਵ ਜੀ ਨੂੰ ਉੱਥੇ ਬੁਲਾ ਲੈਂਦੇ ਤੇ ਪ੍ਰਿਥੀ ਚੰਦ ਨੂੰ ਵੀ ਬੁਲਾ ਲੈਂਦੇ ਵੀ ਤੁਸੀਂ ਚਿੱਠੀਆਂ ਲੁਕਾਈਆਂ ਨੇ ਪਹਿਲਾਂ, ਪਰ ਪ੍ਰਿਥੀ ਚੰਦ ਮੁੱਕਰ ਜਾਂਦੇ ਨੇ। ਤਾਂ ਫਿਰ ਗੁਰੂ ਰਾਮਦਾਸ ਜੀ ਕਹਿੰਦੇ ਵੀ ਜਿਹੜਾ ਚਿੱਠੀਆਂ ਪੂਰੀਆਂ ਕਰ ਦੇਗਾ, ਇਹਦਾ ਭਾਗ ਚੌਥਾ ਵੀ ਰਚ ਦੇਗਾ ਤੇ ਉਹਨੂੰ ਗੁਰਗੱਦੀ ਦਿੱਤੀ ਜਾਵੇਗੀ। ਬਾਬਾ ਪ੍ਰਿਥੀ ਚੰਦ ਤਾਂ ਕੱਚੇ ਸੀ, ਪਰਮਾਤਮਾ ਨਾਲ ਇੰਨਾ ਜੁੜੇ ਨਹੀਂ ਸੀ, ਇਸ ਕਰਕੇ ਉਹ ਨਹੀਂ ਸੀ ਰਚ ਸਕਦੇ। ਤੇ ਫਿਰ ਬਾਬਾ ਗੁਰੂ ਅਰਜਨ ਦੇਵ ਜੀ ਨੇ ਇਹ ਚੌਥਾ ਜੋ ਭਾਗ ਸੀ ਪੂਰਾ ਕੀਤਾ। ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ, ਸੇਵ ਕਰੀ ਪਲ ਚਸਾਂ ਨਾ ਵਿਛੜਾਂ। ਜਨ ਨਾਨਕ ਦਾਸ ਤੁਮਾਰੇ ਜੀਉ, ਹਉ ਘੋਲੀ ਜੀਉ ਘੋਲ ਘੁਮਾਈ, ਜਨ ਨਾਨਕ ਦਾਸ ਤੁਮਾਰੇ ਜੀਉ। ਰਹਾਉ। ਤੇ ਫਿਰ ਗੁਰੂ ਅਰਜਨ ਦੇਵ ਜੀ ਨੂੰ ਗੱਦੀ ਤੇ ਬਿਠਾਇਆ ਜਾਂਦਾ, ਉਹਨਾਂ ਨੂੰ ਗੱਦੀ ਦਾ ਤਿਲਕ ਲਾਇਆ ਜਾਂਦਾ ਹੈ। ਤੇ ਬਾਬਾ ਪ੍ਰਿਥੀ ਚੰਦ ਜੋ ਫਿਰ ਗੁਰੂ ਅਰਜਨ ਦੇਵ ਜੀ ਨਾਲ ਕਰਦਾ ਰਿਹਾ, ਉਹ ਤਾਂ ਤੁਹਾਨੂੰ ਪਤਾ ਹੈ। ਮੇਰਾ ਵਿਸ਼ਾ ਅੱਜ ਇਹ ਨਹੀਂ ਸੀ, ਮੇਰਾ ਵਿਸ਼ਾ ਬਾਬਾ ਸਹਾਰੀ ਮੱਲ ਘਰੇ ਸੀ ਵੀ ਐਡੇ ਮਹਾਂਪੁਰਸ਼ ਜਿਨ੍ਹਾਂ ਬਾਰੇ ਆਪਾਂ ਨੂੰ ਹਜੇ ਕੋਈ ਗਿਆਨ ਨਹੀਂ ਗਾ, ਜਿਨ੍ਹਾਂ ਦੇ ਘਰੇ ਇੰਨਾ ਸਮਾਂ ਗੁਰੂ ਅਰਜਨ ਦੇਵ ਜੀ ਰਹੇ ਨੇ, ਜਿਨ੍ਹਾਂ ਦੇ ਘਰੇ ਸ਼ਬਦ ਹਜ਼ਾਰੇ ਰਚੇ ਨੇ, ਉਹਨਾਂ ਬਾਰੇ ਸਾਨੂੰ ਜਾਣਕਾਰੀ ਮਿਲੇ। ਇਸ ਮੰਤਵ ਲਈ ਮੈਂ ਇਹ ਵੀਡੀਓ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।